ਐਕਸ਼ਨ ਵੱਜ ਜਾਂਦਾ।
ਨਰਿੰਦਰ ਭਾਈ ਮੋਦੀ ਜਿੰਦਾਬਾਦ। ਮੋਦੀ ਸਾਹਿਬ ਦੀ ਸੋਚ ਤੇ ਭਾਰਤੀ ਜਨਤਾ ਪਾਰਟੀ, ਨਰਿੰਦਰ ਭਾਈ ਮੋਦੀ। ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿ ਮਾਨਯੋਗ ਪੀਐਮ ਮੋਦੀ ਜੀ ਤੀਸਰੀ ਵਾਰ ਸੱਤਾ 'ਚ ਆਏ ਹੈ ਔਰ ਸਾਨੂੰ ਬੜਾ ਗਰਵ ਹੈ ਕਿ ਜਿਹੜੀ ਮੋਦੀ ਸਰਕਾਰ 10 ਸਾਲ ਪਹਿਲੇ ਬਹੁਤ ਵਧੀਆ ਹਿੰਦੁਸਤਾਨ 'ਚ ਕੰਮ ਕੀਤਾ ਹੈ ਔਰ ਰਾਮ ਮੰਦਿਰ ਬਣਾਇਆ ਜੀ, ਉੱਥੇ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਦਾ ਮੰਦਿਰ ਵੀ ਬਣਿਆ ਆ ਔਰ ਜਿਹੜਾ ਉੱਥੇ ਏਅਰਪੋਰਟ ਆ, ਉਹਨਾਂ ਦਾ ਨਾਮ ਰੱਖਿਆ ਗਿਆ। ਇਸ ਚੀਜ਼ ਦੀ ਸ਼ਲਾਘਾ ਕਰਦੇ ਹਾਂ। ਔਰ ਤੀਸਰੀ ਵਾਰ ਜਿਹੜੇ ਸੱਤਾ 'ਚ ਆਏ ਆ ਔਰ ਜਿਹੜੇ ਦੇਸ਼ ਦੀਆਂ ਬਾਕੀ ਕਮੀਆਂ, ਛੋਟੇ ਛੋਟੇ ਕੰਮ ਜਿਹੜੇ ਆ, ਉਹ ਕਰਨਗੇ। ਜਿਹੜੀ ਸਾਡੇ ਪੰਜਾਬ 'ਚ ਗੁੰਡਾਗਰਦੀ ਚੱਲਦੀ ਹੈ, ਨਸ਼ੇ ਚੱਲਦੇ ਆ, ਉਹਦੇ ਵਿਰੁੱਧ ਖੜ੍ਹੇ ਹੋਣਗੇ। ਔਰ ਸਾਨੂੰ ਗਰਵ ਹੈ ਕਿ ਜਿਹੜੇ ਆਉਣ ਵਾਲਾ ਸਮਾਂ ਬੀਜੇਪੀ ਦਾ ਹੈ, 2027 'ਚ ਬੀਜੇਪੀ ਸਰਕਾਰ ਬਣਾਏਗੀ। ਇਹਨਾਂ ਲਫ਼ਜ਼ਾਂ ਨਾਲ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ।